ਜੀ, ਅੱਜ ਆਈਟੀਆਈ ਨਵਾਂਸ਼ਹਿਰ ਵਿੱਚ ਟੋਪਾਨ ਸਪੈਸ਼ਲਿਟੀ ਫਿਲਮ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਆਗਮਨ ਹੋਇਆ, ਜਿਸ ਵਿੱਚ ਜਸਦੀਪ ਸਿੰਘ ਨਰੂਲਾ ਜੀ ਏਵੀਪੀ ਸਾਹਿਬ ਨੇ ਐਂਟਰੀ ਕਰਦੇ ਹੋਏ ਇੱਕ ਇਸ ਤਰ੍ਹਾਂ ਦਾ ਤੋਹਫਾ ਆਈਟੀਆਈ ਨੂੰ ਦਿੱਤਾ ਜੋ ਨਾ ਭੁੱਲਣਯੋਗ ਹੈ, ਜੋ ਕੰਪਨੀ ਵੱਲੋਂ ਪੰਜ ਕੰਪਿਊਟਰ, ਪੰਜ ਟੇਬਲ, ਦੋ ਪ੍ਰਿੰਟਰ, ਵਾਟਰ ਕੂਲਰ ਅਤੇ 24 ਕੁਰਸੀਆਂ ਆਈਟੀਆਈ ਨੂੰ ਭੇਟਾ ਕੀਤੀਆਂ ਗਈਆਂ, ਜੋ ਸਟਾਫ ਵਾਸਤੇ ਅਤੇ ਵਰਕਸ਼ਾਪ ਵਾਸਤੇ ਬੱਚਿਆਂ ਦੇ ਲਈ ਬੜੇ ਹੀ ਅਹਿਮ ਸਮੇਂ ਦੇ ਉੱਤੇ ਇਹਨਾਂ ਨੇ ਆਈਟੀਆਈ ਨੂੰ ਦਾਨ ਦਿੱਤਾ ਹੈ, ਕਿਉਂਕਿ ਇਹਨਾਂ ਚੀਜ਼ਾਂ ਦੀ ਬਹੁਤ ਸਖਤ ਲੋੜ ਸੀ। ਬਹੁਤ ਬਹੁਤ ਸ਼ੁਕਰਾਨਾ ਕਰਦੇ ਹੋਏ ਪ੍ਰਿੰਸੀਪਲ ਆਈਟੀਆਈ ਨਵਾਂਸ਼ਹਿਰ ਨੇ ਪੂਰੀ ਟੀਮ ਦਾ ਸਵਾਗਤ ਕੀਤਾ, ਹਾਰ ਪਾ ਕੇ ਅਤੇ ਬੁੱਕੇ ਦੇ ਕੇ ਉਹਨਾਂ ਨੂੰ ਜੀ ਆਇਆਂ ਨੂੰ ਕਿਹਾ। ਇਸ ਮੌਕੇ ਇੱਕ ਛੋਟਾ ਜਿਹਾ ਫੰਕਸ਼ਨ ਵੀ ਕੀਤਾ ਗਿਆ, ਜਿਸ ਵਿੱਚ ਰਜਿੰਦਰ ਕੁਮਾਰ ਜੀ ਨੇ ਨਰੂਲਾ ਸਾਹਿਬ ਨੂੰ ਜੀ ਆਇਆਂ ਨੂੰ ਕਹਿੰਦੇ ਹੋਏ ਉਹਨਾਂ ਦੇ ਕੋਲੋਂ ਕੀਮਤੀ ਵਿਚਾਰ ਲਏ। ਆਓ ਸੁਣਦੇ ਹਾਂ ਕੀ ਕੀ ਵਿਚਾਰ ਹੋਏ ਆਈਟੀਆਈ ਨੂੰ ਹੋਰ ਅੱਗੇ ਲੈ ਕੇ ਜਾਣ ਦੇ ਲਈ, ਪੜ੍ਹਾਈ ਨੂੰ ਹੋਰ ਵਧੀਆ ਬਣਾਉਣ ਦੇ ਲਈ, ਬੱਚਿਆਂ ਦੇ ਲਈ ਹੋਰ ਕੀ ਸਪੈਸ਼ਲ ਕੰਪਨੀ ਵੱਲੋਂ ਆਫਰ ਆਈ ਹੈ, ਉਹ ਆਪਾਂ ਸੁਣਦੇ ਹਾਂ। ਪ੍ਰਿੰਸੀਪਲ ਸਾਹਿਬ ਨੇ ਆਈ ਹੋਈ ਸਾਰੀ ਟੀਮ ਦਾ ਧੰਨਵਾਦ ਕੀਤਾ ਅਤੇ ਉਹਨਾਂ ਵੱਲੋਂ ਕੀਤੇ ਗਏ ਕਾਰਜਾਂ ਅਤੇ ਜੋ ਉਹਨਾਂ ਵੱਲੋਂ ਨਵੇਂ ਕੋਰਸ ਚਲਾਉਣ ਦੇ ਲਈ ਇੱਕ ਬੇਨਤੀ ਕੀਤੀ ਗਈ ਹੈ, ਉਹਦੇ ਉੱਤੇ ਵੀ ਗੱਲਬਾਤ ਕੀਤੀ। ਸੋ ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਅਤੇ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਕੰਪਨੀ ਦੇ ਨਾਲ, ਪ੍ਰਿੰਸੀਪਲ ਨਾਲ ਗੱਲਾਂ ਹੋਈਆਂ ਅਤੇ ਕੀ ਕੀ ਵਿਚਾਰ ਹੋਏ ਅਤੇ ਆਉਣ ਵਾਲੇ ਸਮੇਂ ਦੇ ਲਈ ਕੀ ਕੀ ਪਲਾਨਿੰਗ ਹੋਈਆਂ। ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ ਅਤੇ ਦੇਖਦੇ ਹਾਂ ਇਹ ਵਿਲੱਖਣ ਪ੍ਰੋਗਰਾਮ ਜੋ ਟੋਪਾਨ ਸਪੈਸ਼ਲਿਸਟ ਕੰਪਨੀ ਨੇ ਆ ਕੇ ਰੌਣਕਾਂ ਲਾ ਦਿੱਤੀਆਂ। ਸਾਰੇ ਬੱਚੇ ਬੜੇ ਖੁਸ਼ ਸਨ ਅਤੇ ਪੂਰਾ ਸਟਾਫ ਵੀ ਬੜਾ ਖੁਸ਼ ਸੀ। ਆਓ ਦੇਖਦੇ ਹਾਂ ਉਹ ਝਲਕੀਆਂ ਤੇ ਵੀਡੀਓ। ਚੱਲਦੇ ਹਾਂ ਆਈਟੀਆਈ ਨਵਾਂਸ਼ਹਿਰ।
ਸਾਡੇ ਅਸੀਂ ਇੱਦਾਂ ਹੀ ਸੱਜਣ ਆਉਂਦੇ ਆ, ਅਸੀਂ ਇੱਦਾਂ ਹੀ ਕਰੀਦਾ। ਕੋਈ ਜੱਫੀ ਪਾ ਕੇ ਮਿਲ ਲਈ ਆਪਾਂ। Thank you.
ਉੱਧਰ ਪਾ ਲਓ, ਅਲੱਗ ਅਲੱਗ ਪਾ ਦਿਓ ਸਾਰਿਆਂ ਦੇ ਪਾ ਦਿਓ।
ਆਓ ਸਰ, ਫੋਟੋ ਮਿਲ ਜਾਣੀ ਬਾਅਦ 'ਚ ਸਾਰੀਆਂ ਫੋਟੋ ਦਾ ਚੱਕਰ ਨਹੀਂ ਹੈਗਾ।
ਇੱਥੇ ਆ ਕੇ ਪਾਈਓ ਸਾਰਿਆਂ ਦੀ ਫੋਟੋ ਹੋਈ ਹੋਈ। ਆਓ ਸਰ।
ਕੋਈ ਗੱਲ ਨਹੀਂ।
ਫੋਟੋ ਨਾਲ ਖੜ ਕੇ ਕਰਾ ਲਿਆ ਕਰੋ welcome.
ਕੋਈ ਸਰ।
ਬਾਕੀ ਪਾ
ਚਲੋ ਸਰ।
ਮੈਡਮ ਤਾਂ ਬਣਾ
ਆਓ ਸਰ, ਇਦਾਂ ਕਰ ਦੋ।
ਇੱਕ ਵਾਰੀ ਗਰੁੱਪ ਫੋਟੋ ਕਰ ਲਓ ਸਾਰੇ।
ਆ ਜਾਓ।
ਬਾਹਰ ਖੜ ਜਾਓ ਸਾਰੇ।
ਨਾ ਦੇ ਨਹੀਂ।
ਇੰਡਸਟਰੀ ਨਾ ਲੈਵਲ ਦੀ ਆ, ਪੂਰੇ ਵਰਲਡ ਵਿੱਚ ਫੈਲੀ ਹੋਈ ਹੈਗੀ।
ਸਾਡੇ ਕੋਲ ਸ਼ਬਦ ਹੈ ਨਹੀਂ ਕਿ ਤੁਹਾਨੂੰ ਕਹਿਣ ਲਈ, ਅਸੀਂ ਤਾਂ ਸੋਚੀ ਜਾਂਦੇ ਹੁਣ ਕੀ ਬੋਲੀਏ। ਓਕੇ ਬਿਲਕੁਲ।
ਇਸ ਦਿਨ ਆਪਾਂ ਵਿਜ਼ਿਟ ਕਰਕੇ ਆਈਏ ਆਪਾਂ।
ਹਾਂ ਹਾਂ, ਜਾਵਾਂਗੇ।
ਮੈਟਰ ਆਪਕੀ
ਕੁਛ ਬੱਚੇ ਲੈ ਕੇ ਜਾਵਾਂਗੇ ਨਾਲ।
ਕਹਿੰਦੇ ਤੁਸੀਂ ਆ ਜਾਓ ਉਹਦੇ ਬਾਅਦ ਦੇਖਾਂਗੇ।
ਠੀਕ ਹੈ ਜੀ। ਨੈਕਸਟ ਈਅਰ ਅਸੀਂ ਬਣਾਉਂਦੇ ਹਾਂ।
ਠੀਕ ਆ, ਪਹਿਲਾਂ ਆਉਣ ਤੋਂ ਪਹਿਲਾਂ ਦੱਸਾਂਗੇ ਉਹਨੂੰ।
ਜੀ ਜੀ ਹਾਂ।
ਅਸੀਂ ਵੀ ਨਾ ਕਈ ਵਾਰੀ ਸਾਡੇ ਵੀ ਇੱਥੇ ਵਿਜ਼ਿਟ ਚੱਲ ਜਾਂਦੀ ਹੈ, ਕਈ ਵਾਰੀ ਕਈ ਵਾਰੀ ਬੰਦ ਹੁੰਦਾ।
ਸਰ, ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਤੁਸੀਂ ਤੇ ਸਾਡੇ ਵੱਲੋਂ ਅਸੀਸਾਂ ਨਿਕਲ ਜਦੋਂ ਅਸੀਂ ਬੈਠਣਾ ਮੋਟਰਸਾਈਕਲ ਤੇ ਕੰਮ ਕਰਨਾ ਕੰਪਨੀ ਹੋਰ ਦੇਰ ਤੱਕ ਗੁਜ਼ਾਰਾ ਚੱਲਦਾ ਐਫਰਟ ਰੱਖੀ ਹੈ ਸਾਡੇ ਜਿੰਦਾ ਸਾਹਿਬ ਨੇ।
ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਏ ਤੇ ਜਿਹੜਾ ਸਰਟੀਫਿਕੇਟ ਐਂਡ 'ਚ ਮਿਲਣਾ, ਉਹ ਐਨਸੀਵੀਟੀ ਤੇ ਨਹੀਂ ਮਿਲਣਾ, ਉਹ ਇੰਡਸਟਰੀ ਤੇ ਪਲੱਸ ਆਈਟੀਆਈ ਵੱਲੋਂ ਦਿੱਤਾ ਜਾ ਸਕਦਾ। ਐਸਸੀਵੀਟੀ ਮੇ ਵੀ।
ਐਸਸੀਵੀਟੀ ਹੋਣਾ।
ਹਾਂ, ਇਹ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰਕੇ
ਕਿਉਂਕਿ ਅੱਗੇ ਜਾ ਕੇ ਅਫੀਲੀਏਸ਼ਨ ਦਾ ਬੜਾ ਚੱਕਰ ਹੁੰਦਾ ਨਾ, ਉਹ ਆਪਾਂ ਕਰ ਲਾਂਗੇ ਮੀਟਿੰਗ ਕਰ ਲਾਂਗੇ।
ਨਹੀਂ, ਸਟਾਰਟਿੰਗ ਐਸਸੀਵੀਟੀ ਤੋਂ ਕਰ ਲਵਾਂਗੇ, ਅਗਲੇ ਸਾਲ ਤੱਕ ਐਨਸੀਵੀਟੀ ਹੋ ਜਾਊਗਾ।
ਉਹ ਐਨਸੀਵੀਟੀ ਹੋ ਜਾਂਦੀ ਬਾਅਦ ਚ। ਆਪਾਂ ਡਾਇਰੈਕਟਰ ਸਾਹਿਬ ਨਾਲ ਮੀਟਿੰਗ ਲੈ ਕੇ ਉਹਨਾਂ
ਮਤਲਬ ਮੀਟਿੰਗ ਕਰਨੀ ਪਊਗੀ ਇਹਨਾਂ ਨੂੰ, ਉਹ ਤੋਂ ਬਿਨਾਂ ਤਾਂ ਨਹੀਂ ਹੋਣਾ।
ਉਹ ਡਾਇਰੈਕਟਰ ਸਾਹਿਬ ਹੁਣ ਫੋਨ ਤੇ ਮੈਂ ਕਿਹਾ ਹਾਂਜੀ।
ਕਿੱਥੇ? ਚੰਡੀਗੜ੍ਹ? ਆ ਜਾਓ ਕਦੇ, ਉਹਨਾਂ ਨੂੰ ਲੈ ਕੇ ਸਾਨੂੰ ਮਿਲੋ, ਕੋਈ ਦਿੱਕਤ ਨਹੀਂ ਹੈਗੀ, ਆ ਜਾਓ।
ਬਿਲਕੁਲ ਸਰ, ਮਿਲਾਂਗੇ ਤੁਹਾਨੂੰ।
ਅਸੀਂ ਉੱਥੇ ਆਉਂਦੇ ਹਾਂ।
ਸਾਡੀ ਜਿਹੜੀ ਕੰਪਨੀ ਹੈਗੀ 365 days ਚੱਲਦੀ, we cannot stop our company.
Sir ਲਓ।
ਲੈਣੇ ਲੈਣੇ।
ਇਸ ਵਾਰ ਅਸੀਂ ਐਡਵਾਂਸ 'ਚ ਸਰ ਕਰਾਂਗੇ ਐਮਓਯੂ ਮਸ਼ੀਨਿਸਟ ਟ੍ਰੇਡ ਟਰਨਰ, ਜਿਹੜੀ ਥੋੜੀ ਜ਼ਿਆਦਾ ਰਿਕੁਆਇਰਮੈਂਟ ਹੈਗੀ ਆ।
ਐਤਕੀ ਨਵੇਂ
ਨਹੀਂ, ਟਰਨਰ ਸਾਨੂੰ ਨਹੀਂ ਚਾਹੀਦਾ, ਸਾਨੂੰ ਪਲਾਸਟਿਕ ਦੇ ਬੱਚੇ ਚਾਹੀਦੇ ਨੇ।
ਬੋਲੋ ਬਾਰੇ।
ਸਾਨੂੰ ਮੈਂ ਤਾਂ ਹੀ ਕਹਿ ਰਿਹਾ ਕਿ ਤੁਸੀਂ ਪਲਾਸਟਿਕ ਦੇ
ਪਲਾਸਟਿਕ ਦੇ ਤਾਂ ਆਪਣੇ ਕੋਲ ਨਹੀਂ ਹੈਗੇ ਫਿਲਹਾਲ।
ਬੋਲੋ ਸਰ।
ਕਰੋ ਤਾਂ ਕਿ ਦੇਖੋ, ਟ੍ਰੇਡ ਨਵਾਂ ਸ਼ੁਰੂ ਕਰੋ
नया ट्रेड शुरू करो ना।
ਠੀਕ ਹੈ।
ਤਾਂ ਕਿ ਬੱਚੇ ਵੱਧ ਤੋਂ ਵੱਧ ਤੁਹਾਡੇ ਕੋਲ ਆਉਣ ਤੇ ਫਿਰ
नॉर्थर्न रीजन में सिर्फ अभी शाहपुर में है, तो हमारे को
ਠੀਕ।
ਬਸ ਤੁਹਾਡਾ ਪਹਿਲਾ ਹੋ ਜਾਏਗਾ, ਉਹਦੇ ਬਾਅਦ ਕੀ ਹੋਏਗਾ?
स्पेसिफिकेशन में शाहपुर जाना पड़ता है।
ਜੀ, ਜਿਸ ਟ੍ਰੇਡ ਦੀ ਜ਼ਿਆਦਾ ਡਿਮਾਂਡ ਹੈਗੀ ਪਲਾਸਟਿਕ ਨੂੰ ਛੱਡ ਕੇ, ਉਹਦੇ ਨਾਲ ਜਿੱਦਾਂ ਪਹਿਲਾ ਸਾਲ ਅਸੀਂ ਇੱਥੇ ਲਾ ਲਈਏ, ਦੂਸਰਾ ਸਾਲ ਤੁਹਾਡੇ ਕੋਲ ਫ੍ਰੀ ਵਿੱਚ ਬੱਚੇ ਜਾਣਗੇ ਉਹ।
ਉਹਦੇ ਵਿੱਚ ਦੇਖੋ, ਸਾਡੇ ਇੱਥੇ ਹੁੰਦੇ ਨੇ ਔਰ ਫਿਰ ਮੇਨਟੇਨੈਂਸ ਹੈਗੇ, ਮੇਨਟੇਨੈਂਸ ਵਿੱਚ ਇੰਨੀ ਜ਼ਿਆਦਾ ਡਿਮਾਂਡ ਨਹੀਂ ਹੈਗੀ।
ਠੀਕ।
ਮੇਨਟੇਨੈਂਸ ਇੱਕ ਦੋ ਬੱਚੇ ਲੈ ਲਾਂਗੇ ਆਪਾਂ, ਠੀਕ ਹੈ ਨਾ?
ਠੀਕ ਹੈ।
ਬਟ ਸਾਨੂੰ ਡਿਮਾਂਡ ਹੈਗੀ ਮੇਨ ਪਲਾਸਟਿਕ ਦੇ। ਫਿਰ ਬੱਚੇ ਜਿਹੜਾ ਅਗਰ ਮਕੈਨੀਕਲ ਤੋਂ ਪਲਾਸਟਿਕ ਹੀ ਜਾਂਦੇ ਨਾ, ਉਹਨਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਕਿ ਗ੍ਰੇਡ ਕਿਹੜਾ ਹੈਗਾ, ਕਿੱਦਾਂ ਕੰਮ ਕਰਨਾ ਹੈਗਾ, ਮਿਕਸਿੰਗ ਕਿਸ ਤਰ੍ਹਾਂ ਕਰਨੀ ਹੈ।
ਚਲੋ ਉਹਦੀ ਪ੍ਰਪੋਜ਼ਲ ਬਣਾ ਕੇ ਆਪਾਂ ਉਹਨਾਂ ਨਾਲ ਵੀ ਟਾਈ ਅਪ ਕਰਕੇ ਸਾਰਿਆਂ ਨਾਲ ਕਰਕੇ।
ਤੁਸੀਂ ਸਾਰਾ ਸਟੱਡੀ ਕਰ ਲਿਓ, ਜੋ ਜੋ ਆਪਾਂ ਦੀ ਰਿਕੁਆਇਰਮੈਂਟ ਹੈਗੀ ਆ ਆਪਾਂ ਬਣਾ ਕੇ ਭੇਜ ਦਾਂਗੇ ਹੈੱਡਕੁਆਟਰ ਸਰ, ਪਹਿਲ ਦੇ ਆਧਾਰ ਤੇ ਕਰਾਵਾਂਗੇ ਆਪਾਂ ਮਗਰ ਪੈ ਕੇ।
ਨਾਲ ਨਾਲ ਅਸੀਂ ਟ੍ਰੇਨਿੰਗ ਵੀ ਕਰਾ ਸਕਦੇ ਹਾਂ ਬੱਚਿਆਂ ਨੂੰ, ਇੱਦਾਂ ਨਹੀਂ ਟ੍ਰੇਨਿੰਗ ਨਹੀਂ ਕਰਾ ਸਕਦੇ।
ਠੀਕ ਹੈ।
ਬੱਚਿਆਂ ਨੂੰ ਟ੍ਰੇਨਿੰਗ ਵੀ ਕਰਾ ਦਾਂਗੇ, ਔਨ ਜੋਬ ਟ੍ਰੇਨਿੰਗ ਜਿਹੜੀ ਹੁੰਦੀ ਹੈ ਉਹ ਉਹ ਵੀ ਕਰਾ ਦਾਂਗੇ।
ਠੀਕ ਹੈ ਜੀ।
और कुछ अगर जैसे मशीन्स अगर आपको चाहिए तो हम बात कर सकते हैं कि मैं मतलब जापानीज टीम से कि हम CSR के अंडर आपके पास करें, लेकिन पहला आपको लेना पड़ेगा सर।
ਠੀਕ ਹੈ। ਕੋਈ ਨਹੀਂ ਸਰ, ਹੋ ਜਾਏਗਾ। ਮੇਰੇ ਕੋਲ ਸਮਾਂ ਘੱਟ ਆ। ਮਾਰਚ 26 ਵਿੱਚ ਮੈਂ ਰਿਟਾਇਰ ਹੋ ਜਾਣਾ। ਉਸ ਤੋਂ ਪਹਿਲਾਂ ਪਹਿਲਾਂ ਮੈਂ ਚਾਹੁੰਦਾ ਵੀ ਜਿਹੜੇ ਮੇਰੇ ਸੁਪਨੇ ਆ ਔਰ ਜੋ ਘਾਟਾਂ ਆ ਸਾਰੀਆਂ ਆਈਟੀਆਈ 'ਚ ਆਪਾਂ ਪੂਰੀਆਂ ਕਰਨੀਆਂ। ਬਹੁਤ ਕੁਝ ਹੋ ਚੁੱਕਾ, ਬਹੁਤ ਕੁਝ ਹੋਣੇ ਵਾਲਾ।
ਤੇ ਇੱਥੇ ਐਕਸਟੈਂਸ਼ਨ ਨਹੀਂ ਹੁੰਦੀ?
ਹਾਂਜੀ।
ਐਕਸਟੈਂਸ਼ਨ ਨਹੀਂ ਹੁੰਦੀ ਇੱਥੇ?
ਨਹੀਂ, ਉਹ 58 ਚ ਰਿਟਾਇਰਮੈਂਟ ਤੁਹਾਡੀ।
ਨਹੀਂ, ਉਹ ਪਹਿਲਾਂ ਪ੍ਰੋਵੀਜ਼ਨ ਹੈਗੀ ਸੀ, ਹੁਣ ਨਹੀਂ ਹੈਗੀ।
ਉਹ ਨਹੀਂ ਹੈਗੀ।
ਦੇਖੋ, ਜੇ ਆਪਾਂ ਇਹੀ ਕੰਮ ਕਰਾਂਗੇ ਤਾਂ ਉਹ ਸਾਰੀਆਂ ਪ੍ਰੋਵੀਜ਼ਨਾਂ ਹੋ ਸਕਦੀਆਂ। ਮਸਲਾ ਕੰਮ ਕਰਨ ਦਾ ਹੁੰਦਾ, ਆਪਾਂ ਟਾਈਮ ਪਾਸ ਨਹੀਂ ਕਰਨਾ।
ਜੇ ਤੁਸੀਂ ਇਹ ਸੋਚ ਕੇ ਚਲੋ ਕਿ ਅੱਗੇ ਜਿਹੜਾ ਬੱਚੇ ਆ ਰਹੇ ਨੇ, ਜਿਹੜੇ ਨਵੇਂ ਬੱਚੇ ਆ ਰਹੇ, ਉਹਨਾਂ ਵਾਸਤੇ ਰਸਤੇ ਖੁੱਲ੍ਹਣੇ ਹੈਗੇ ਤੇ ਨੇੜੇ ਹੀ ਹੈਗਾ, ਜ਼ਿਆਦਾ ਦੂਰ ਹੈ ਨਹੀਂ।
ਬਿਲਕੁਲ, ਉਹਨਾਂ ਲਈ ਰਸਤੇ ਖੁੱਲ੍ਹਣਗੇ। ਹਾਂਜੀ ਹਾਂਜੀ ਹਾਂਜੀ
ਕਿੰਨਾ, 20 ਮਿੰਟ ਲੱਗੇ ਨੇ ਸਾਨੂੰ।
ਹਾਂਜੀ, ਇੰਨੇ ਕੁ ਲੱਗਦਾ, 20 ਮਿੰਟ।
20 ਤੇ ਬੱਸਾਂ ਸਵੇਰੇ ਚੱਲ ਰਹੀ ਹੈਗੀ।
ਪ੍ਰਧਾਨ ਜੀ, ਆ ਸਰਵ ਕਰਿਓ ਸਾਰਿਆਂ ਨੂੰ।
ਇਹਨਾਂ ਦੀ ਪਲਾਸਟਿਕ ਦੀ ਜਿਹੜੀ ਮੋਡਲ ਕਾਂਗੜੇ ਤੋਂ ਬੱਚੇ ਲੈ ਕੇ ਆਉਂਦੇ ਇਹ, ਤੇ ਵਧੀਆ ਹੋਊਗਾ ਜੇ ਆਪਣੇ ਇੱਥੇ ਲੋਕਲ ਬੱਚੇ ਜਿਹੜੇ ਹੈਗੇ ਆ ਘਰਾਂ ਦੇ ਵਿੱਚ ਰਹਿ ਕੇ ਨਾਲ ਲੱਗਦੇ ਇੰਡਸਟਰੀ ਦੇ ਵਿੱਚ ਵੀ ਜੁਆਇਨ ਕਰਨ।
ਹਾਂਜੀ, ਤੁਸੀਂ ਗੱਲ ਕਰਦੇ ਸੀ ਅੱਗੇ, ਹਾਂਜੀ ਦੱਸਿਆ ਸੀ ਅੱਗੇ। ਜੀ ਬਿਲਕੁਲ।
ਦੇਖੋ, ਜ਼ਿਆਦਾ ਦੂਰ ਨਹੀਂ ਹੈਗਾ, ਬਲਾਚੌਰ ਤੋਂ 20-25 ਆਉਂਦੇ ਨੇ, ਰੋਪੜ ਤੋਂ ਕਾਫੀ ਬੱਚੇ ਹੈਗੇ ਜਿਹੜੇ ਆ ਰਹੇ ਨੇ, ਅਪ੍ਰੈਂਟਿਸ ਲੱਗ ਰਹੇ ਨੇ।
ਜੀ ਜੀ
ਫਿਰ ਅਸੀਂ ਆਪਣਾ ਵੀ ਆਪਣਾ ਉਹ ਚਲਾਇਆ ਹੋਇਆ ਅਪ੍ਰੈਂਟਿਸ ਦਾ ਬੱਚਿਆਂ ਦਾ, ਉਹਨਾਂ ਨੂੰ ਆਈਟੀਆਈ ਕਰਾਉਂਦੇ ਹਾਂ ਆਪਣੇ ਇੱਥੇ ਜਿਹੜੇ 10th 12th ਕਰਕੇ ਆਉਂਦੇ, ਉਹ ਫਿਰ ਤੁਹਾਡੇ ਨਾਲ ਸਪੋਰਟ ਕਰਕੇ ਕਰਾ ਕਰਾ ਦਾਂਗੇ, ਉਹ ਵੀ ਕਰ ਸਕਦੇ ਹਾਂ।
ਜੀ ਜੀ, ਹੋ ਜਾਏਗਾ ਸਰ, ਹੋ ਜਾਏਗਾ, ਨੋ ਪ੍ਰੋਬਲਮ।
उसमें हमारे से क्या सपोर्ट चाहिए वो बता दीजिए।
ਠੀਕ ਹੈ ਜੀ। ਆਪਣਾ ਸ਼ੁਭ ਨਾਮ ਪੂਰਾ ਦੱਸਿਓ ਸਰ।
ਹਰਦੀਪ ਸਿੰਘ ਨਰੂਲਾ।
I'm AVP operations.
ਕਿਹੜੀ ਪੋਸਟ ਆ?
AVP operations.
ਸਾਰੇ ਸਾਰੇ।
ਹੁਣ ਜਿਹੜੀ ਨਵੀਂ ਮਸ਼ੀਨ ਆ ਰਹੀ ਹੈ, ਉਹਦੇ ਵਿੱਚ ਸਾਰਾ ਪੈਕਿੰਗ ਜਿਹੜਾ ਹੈਗਾ, ਫੂਡ ਗ੍ਰੇਡ ਪੈਕੇਜਿੰਗ।
ਠੀਕ ਹੈ।
ਤੇ
ਨਹੀਂ ਨਹੀਂ, ਇਸ ਤਰ੍ਹਾਂ ਚੰਗਾ ਲੱਗਦਾ, ਸ਼ਰਾਬ ਦੇ ਪਤਾ ਲੱਗਦਾ ਤੁਹਾਡਾ, ਠੀਕ ਹੈ? ਕੈਮਰੇ ਲੱਗੇ ਹੋਏ, ਰਿਕਾਰਡਿੰਗ ਹੁੰਦੀ ਤੁਹਾਡੀ। ਆਓ ਸਰ। ਟੋਪਾਨ ਸਪੈਸ਼ਲਿਟੀ ਫਿਲਮਸ, ਸਾਹਮਣੇ ਤੁਸੀਂ ਬੈਨਰ ਲੱਗਿਆ ਦੇਖਿਆ ਹੈਗਾ ਆ। ਸਮੂਹ ਸਟਾਫ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ। ਇਸ ਤੋਂ ਪਹਿਲਾਂ ਨਵੇਂ ਸਾਲ ਦੀਆਂ ਵੀ ਮੁਬਾਰਕਾਂ ਸਰ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਡੇ ਇਸ ਟੌਪਿਕ ਤੋਂ ਮੈਂ ਗੱਲ ਕਰਾਂ ਇੰਡਸਟਰੀ ਬਾਰੇ ਕੁਝ। ਤਕਰੀਬਨ ਆਪਾਂ ਰੋਪੜ ਨੂੰ ਜਾਂਦੇ ਹਾਂ, ਰਸਤੇ 'ਚ ਫੈਕਟਰੀਆਂ ਆਉਂਦੀਆਂ ਹੈਗੀਆਂ। ਰੋਪੜ ਗਏ ਤੁਸੀਂ? ਠੀਕ ਹੈ। ਟੋਪਾਨ ਪਹਿਲਾਂ ਹੁੰਦੀ ਸੀ ਮੈਕਸ, ਸੁਣਿਆ ਹੋਇਆ ਨਾ? ਨਹੀਂ ਵਾਲਾ ਮੈਨੂੰ ਲੱਗਦਾ ਬੜਾ ਚਿਰ ਟੱਪਿਆ ਨਹੀਂ ਹੋਣਾ। ਇੰਡਸਟਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹਰਦੀਪ ਨਰੂਲਾ, ਪਲਾਂਟ ਦੇ ਹੈੱਡ, ਜੋ ਉੱਥੇ ਦੇ ਪਲਾਂਟ ਨੂੰ ਐਨ ਮੈਨੇਜ ਕਰਦੇ ਆ, ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੰਕੁਸ਼ ਭਾਰਦਵਾਜ ਜੀ, ਸੀਨੀਅਰ ਮੈਨੇਜਰ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸਾਰੀ, ਅਭਿਨਵ ਜੀ, ਗੁਰਮੁਖ ਜੀ, ਗੁਰਪ੍ਰੀਤ ਜੀ, ਪਵਨ ਵਰਮਾ ਜੀ, ਬਲਵਿੰਦਰ ਸਿੰਘ ਜੀ, ਅਸੀਂ ਸਾਰਿਆਂ ਦਾ ਆਈਟੀਆਈ ਨਵਾਂਸ਼ਹਿਰ ਦੇ ਵੱਲੋਂ ਸਵਾਗਤ ਕਰਦੇ ਹਾਂ। ਅਪ੍ਰੈਂਟਿਸਸ਼ਿਪ ਦੇ ਵਿੱਚ ਲਗਭਗ ਇਸ ਵੇਲੇ ਮੈਨੂੰ ਲੱਗਦਾ ਵੀ 100 ਤੋਂ ਉੱਪਰ ਬੱਚੇ ਉਹਨੀਂ ਰੱਖੇ ਹੋਏ ਆ, ਕੁਝ ਨਵੇਂ ਸ਼ਹਿਰ ਦੇ, ਕੁਝ ਗੜ੍ਹਸ਼ੰਕਰ ਦੇ, ਈਵਨ ਕਿ ਹਿਮਾਚਲ ਤੋਂ ਵੀ ਆਉਂਦੇ। ਕਿਉਂ ਆਉਂਦੇ ਆ? ਜਦੋਂ ਸਾਡੇ ਏਰੀਏ 'ਚ ਉਹਨਾਂ ਨੂੰ ਬੱਚੇ ਨਹੀਂ ਮਿਲਦੇ। ਤੁਸੀਂ ਇਹ ਨਾ ਕਹੋ ਵੀ ਸਾਨੂੰ ਕੰਮ ਨਹੀਂ ਮਿਲਦਾ, ਉਹ ਗੱਲ ਵੱਖਰੀ ਆ ਕਿ ਸਾਡੀ ਜਿਹੜੀ ਲੱਤ ਹੈਗੀ ਜਹਾਜ਼ 'ਚ ਹੈਗੀ ਵੀ ਆਪਾਂ ਕੈਨੇਡਾ ਚੱਲ ਜਾਣਾ, ਅਮਰੀਕਾ ਚੱਲ ਜਾਣਾ। ਕੰਮ ਬਹੁਤ ਆ, ਸਾਨੂੰ ਇੰਡਸਟਰੀ ਵਾਲੇ ਨੂੰ ਵਰਕਰ ਨਹੀਂ ਮਿਲਦੇ। ਇਹ ਵਾਸਤੇ ਨਵੇਂ ਸਾਲ ਦੇ ਵਿੱਚ ਇੱਕ ਤੋਹਫਾ, ਮੈਨੂੰ ਲੱਗਦਾ ਟਰੱਕ ਉਤਰਦਾ ਹੀ ਹੋਣਾ ਬਾਹਰ। ਵਾਟਰ ਕੂਲਰ ਦੀ ਡਿਮਾਂਡ ਸੀ ਬੱਚਿਆਂ ਦੀ ਗਰਮੀਆਂ ਦੇ ਵਿੱਚ। ਕਲੈਪਿੰਗ ਕਰੋ ਉੱਧਰ, ਪੂਰੀ ਕਰ ਦਿੱਤੀ।
ਪ੍ਰਿੰਸੀਪਲ ਦੇ ਦਫ਼ਤਰ ਵਿੱਚ ਫਰਨੀਚਰ ਦੀ ਲੋੜ ਸੀਗੀ, ਉਹ ਵੀ ਇੱਧਰੋਂ। ਫੋਟੋ ਸਟੇਟ ਮਸ਼ੀਨ, ਕੰਪਿਊਟਰ, ਕਈ ਕੁਛ ਉਪਰਾਲਾ ਇਹਨੇ ਕੀਤਾ ਸਾਡੇ ਲਈ। ਮਤਲਬ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਆਈਟੀਆਈ ਨਵਾਂਸ਼ਹਿਰ ਦੇ ਵੱਲੋਂ, ਬੱਚਿਆਂ ਦੇ ਵੱਲੋਂ ਟੋਪੈਨ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਜਿਨੀ ਇੰਨਾ ਐਫਰਟ ਕੀਤਾ ਤੁਹਾਡੇ ਲਈ। ਤੇ ਅੱਗੇ ਇਹਨਾਂ ਦੀ ਡਿਮਾਂਡ ਹੈਗੀ ਆ, ਇੰਡਸਟਰੀ ਦੀ ਵੀ ਡਿਮਾਂਡ ਆਪਣੀ ਹੈਗੀ ਆ ਵੀ ਸਾਡੇ ਬੱਚੇ ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ, ਬਾਹਰ ਭੱਜਦੇ ਆਪਾਂ, ਜਾਂਦੇ ਕਿ ਨਹੀਂ ਜਾਂਦੇ? ਕੋਈ ਕਹਿੰਦਾ ਮੈਂ ਜਾਪਾਨ ਜਾਣਾ, ਕੋਈ ਚੀਨ ਜਾਣਾ। ਉਹ ਜਾਪਾਨ ਵਾਲੀ ਤਾਂ ਫੈਕਟਰੀ ਤੁਹਾਡੇ ਘਰ ਵਿੱਚ ਆ, ਠੀਕ ਆ? ਸਾਰਾ ਜਿਹੜਾ ਪਲਾਂਟ ਹੈ ਜਾਪਾਨ ਦੀ ਇੰਡਸਟਰੀ ਇੱਥੇ 40 ਦੇਸ਼ਾਂ ਵਿੱਚ ਕੰਮ ਚੱਲਦਾ ਇਹਨਾਂ ਦਾ, ਇੰਡਸਟਰੀ ਉੱਥੇ ਹੈਗੀ ਆ। ਲਗਭਗ ਆਪਾਂ ਅੱਧਾ ਸੰਸਾਰ ਕਹਿ ਸਕਦੇ ਹਾਂ। ਸਾਨੂੰ ਬਾਹਰ ਜਾਣ ਦੀ ਕੀ ਲੋੜ ਹੈ? ਪਲਾਸਟਿਕ ਪ੍ਰੋਸੈਸਿੰਗ ਦੀ ਜਿਹੜੀ ਕਲਾਸ ਆ, ਹੈੱਡਕੁਆਟਰ ਨਾਲ ਰਲ ਕੇ ਜਲਦੀ ਆਪਾਂ ਉਪਰਾਲਾ ਕਰਾਂਗੇ ਚਲਾਉਣ ਲਈ। ਉਹਦਾ ਫਾਇਦਾ ਕਿੱਥੇ ਹੋਣਾ? ਬੱਚਿਆਂ ਨੂੰ ਆਪਣੇ ਨੂੰ। ਸੋ ਪ੍ਰੋਗਰਾਮ ਦੇ ਆਖਰ ਵਿੱਚ ਆਏ ਹੋਏ ਮਹਿਮਾਨਾਂ ਦਾ ਸੰਸਥਾ ਦੇ ਵੱਲੋਂ ਜਿੱਥੇ ਸਵਾਗਤ ਹੈਗਾ, ਉਸ ਦੇ ਨਾਲ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦਾ, ਟੀਓ ਸਾਹਿਬਾਨ, ਸੰਘਾ ਜੀ, ਅਜੇ ਸਰ ਜੀ, ਇੱਕ ਸਰ ਨਾਲ ਆ ਕੇ ਸਨਮਾਨ ਚਿੰਨ੍ਹ ਸਰੋਪਾ ਭੇਟ ਕਰਨ।
Good morning, good afternoon, Sat Sri ਅਕਾਲ। ਮੈਨੂੰ ਨਾ ਇੱਥੇ ਕਾਲਜ ਤੁਹਾਡੇ ਆਈਟੀਆਈ ਆ ਕੇ ਨਾ ਵੇਖ ਕੇ, ਮਤਲਬ ਇੱਕ ਇੰਡਸਟਰੀ ਦਾ ਜਿਹੜਾ ਨਾ ਕਾਲਜ ਵਾਲਾ ਜਿਹੜਾ ਮਾਹੌਲ ਜਿਹੜਾ ਹੁੰਦਾ ਨਾ, ਉਹ ਮੈਨੂੰ ਆਪਣਾ ਵੀ ਯਾਦ ਆ ਗਿਆ ਕਿ ਅਸੀਂ ਵੀ ਇੱਦਾਂ ਹੀ ਆਉਂਦੇ ਸੀ ਕਾਲਜ। ਬਟ ਮੈਂ ਆਪਣੀ ਕੰਪਨੀ ਬਾਰੇ ਦੱਸਦਾ ਤੁਹਾਨੂੰ। ਇੱਕ ਤੇ ਪਹਿਲੀ ਗੱਲ ਇਹ ਕਿ ਇਹ ਜਾਪਨੀਜ਼ ਕੰਪਨੀ ਹੈਗੀ। ਪਹਿਲੇ ਮੈਕਸ ਹੁੰਦੀ ਸੀ, ਉਹ ਮੈਕਸ ਹਸਪੀਟਲ ਤੁਸੀਂ ਸਭ ਨੇ ਸੁਣਿਆ ਹੋਣਾ, ਉਹਨਾਂ ਦੇ ਕੋਲ ਸੀ, ਉਹ ਚਲਾਉਂਦੇ ਸੀ। ਹੁਣ it is 100% Japanese company. We believe on systems because ਜਿਸ ਤਰ੍ਹਾਂ ਜਾਪਾਨ ਦੇ ਸਿਸਟਮ ਬਣੇ ਹੋਏ ਨੇ, ਉੱਦਾਂ ਦੇ ਸਿਸਟਮ ਸਾਡੀ ਕੰਪਨੀ 'ਚ ਹੈਗੇ। ਅਸੀਂ ਪ੍ਰਿੰਸੀਪਲ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਤੁਸੀਂ ਜਿਹੜੇ ਸਾਨੂੰ ਟ੍ਰੇਡ ਚਾਹੀਦੇ ਨੇ, ਜਿਸ ਤਰ੍ਹਾਂ ਕੈਮੀਕਲ ਹੈਗਾ ਤੁਹਾਡੇ ਕੋਲ, ਪਲਾਸਟਿਕ ਲਾਓ, ਤੇ ਅਸੀਂ ਬਾਹਰ ਕਿਉਂ ਜਾਈਏ ਪੰਜਾਬ ਤੋਂ? ਉਹ ਤੁਸੀਂ ਬਾਹਰ ਨਾ ਜਾਓ। ਅਸੀਂ ਮੁੰਡੇ ਵੀ ਲੈਂਦੇ ਹਾਂ, ਕੁੜੀਆਂ ਵੀ ਲੈਂਦੇ ਹਾਂ, ਇਕੁਅਲ ਰੱਖਦੇ ਹਾਂ ਸਭ ਨੂੰ ਬਰਾਬਰ ਸਾਡੇ ਵਾਸਤੇ।
ਤੇ ਸਭ ਤੋਂ ਵਧੀਆ ਗੱਲ ਹੈਗੀ ਕਿ ਜਦੋਂ ਬੱਚਾ ਜੁਆਇਨ ਕਰਦਾ ਸਾਡੀ ਕੰਪਨੀ 'ਚ, ਕਾਲਜ ਤੋਂ ਜਾਂ ਆਈਟੀਆਈ ਤੋਂ, ਉਹਨੂੰ ਯੂਨੀਫਾਰਮ ਮਿਲਦੀ ਹੈ ਪ੍ਰੋਪਰ, ਟ੍ਰੇਨਿੰਗ ਮਿਲਦੀ ਹੈ ਪ੍ਰੋਪਰ, ਆਉਂਦੇ ਹੋਏ ਬ੍ਰੇਕਫਾਸਟ ਮਿਲਦਾ। ਬਸ ਅਸੀਂ ਨਾ ਸਾਰੀ ਚੀਜ਼ਾਂ ਦਾ ਧਿਆਨ ਰੱਖਦੇ ਹਾਂ, ਕੁੜੀਆਂ ਵਾਸਤੇ ਧਿਆਨ ਰੱਖਦੇ ਹਾਂ, ਮੁੰਡਿਆਂ ਵਾਸਤੇ ਧਿਆਨ, because we want that ਜਿਹੜੇ ਨਵੇਂ ਬੱਚੇ ਆ ਰਹੇ ਨੇ ਸਿੱਖਣ, and we want to take it from Punjab because we are working in Punjab. ਤੇ ਪੰਜਾਬ ਦੇ ਬੱਚੇ ਬਾਹਰ ਕਿਉਂ ਜਾਣ? ਹਰ ਕਿਸੇ ਨੂੰ ਚਾਅ ਹੁੰਦਾ ਮੈਂ ਕੈਨੇਡਾ ਜਾਵਾਂ ਜਾਂ ਕਿੱਥੇ ਜਾਵਾਂ, ਬਟ ਦੇਖੋ ਸਾਡੀ ਜਿਹੜੀ ਕੰਪਨੀ ਹੈ ਟੋਪਾਨ, 40 ਦੇਸ਼ਾਂ 'ਚ ਹੈਗੀ ਔਰ ਇੱਧਰੋਂ ਅਸੀਂ ਵਰਲਡ ਵਾਈਡ ਮਟੀਰੀਅਲ ਭੇਜ ਰਹੇ ਹਾਂ। ਔਰ ਸਾਡਾ ਤੁਸੀਂ ਜਿਸ ਤਰ੍ਹਾਂ ਮੈਗੀ ਖਾਂਦੇ ਹੋ, ਚਾਕਲੇਟਸ ਹੈਗੀ, ਉਹਦੀ ਪੈਕਿੰਗ ਮਟੀਰੀਅਲ ਹੈਗਾ, ਪੈਕਿੰਗ, ਫੂਡ ਗ੍ਰੇਡ ਪੈਕਿੰਗ ਕਰਦੇ ਹਾਂ ਅਸੀਂ। ਐਂਡ ਅਸੀਂ ਇਹ ਕਹੀਏ ਕਿ ਮਸ਼ੀਨ ਜਿਹੜੀ ਹੈਗੀ, ਮਸ਼ੀਨਾਂ ਸਾਡੇ ਕੋਲ ਇੱਕ ਮਸ਼ੀਨ ਦੀ, ਜਰਮਨ ਮਸ਼ੀਨ ਹੈਗੀ ਸਾਰੀ, ਇੱਕ ਮਸ਼ੀਨ ਦੀ ਕਾਸਟ ਜਿਹੜੀ ਹੁਣ ਨਵਾਂ ਪਲਾਂਟ ਲੱਗ ਰਿਹਾ, ਅੰਦਰ ਹੀ ਪਲਾਂਟ ਅਸੀਂ ਵਧਾ ਰਹੇ ਹਾਂ, ਉਹਦੀ ਕਾਸਟ 250-300 ਕਰੋੜ ਹੈਗੀ। ਜਰਮਨ ਆਏ ਹੋਏ ਨੇ, ਇੰਸਟਾਲ ਕਰ ਰਹੇ ਨੇ ਮਸ਼ੀਨਾਂ। ਤੇ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਜਲਦੀ ਤੋਂ ਜਲਦੀ ਸ਼ੁਰੂ ਕਰੋ ਬ੍ਰਾਂਚ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਬੱਚੇ ਸਾਡੇ ਕੋਲ ਆਉਣ, ਅਸੀਂ ਬਾਹਰ ਕਿਉਂ ਜਾਈਏ? ਠੀਕ ਹੈ ਨਾ? ਤੇ ਤੁਸੀਂ ਵੀ ਇਸ ਬਾਰੇ ਸੋਚੋ ਕਿ ਵੇਖੋ, ਕਿਉਂਕਿ ਕਾਫੀ ਬੱਚੇ ਜਿਹੜੇ ਹੈਗੇ ਬਲਾਚੌਰ ਤੋਂ ਆਉਂਦੇ ਨੇ, ਕਾਫੀ ਬੱਚੇ ਰੋਪੜ ਤੋਂ ਆਉਂਦੇ ਨੇ, ਮੋਹਾਲੀ ਤੋਂ ਆਉਂਦੇ ਨੇ। ਪਿੱਛੇ ਜਿਹੜੇ ਪਿੰਡ ਹੈਗੇ, ਰੇਲ ਮਾਜਰਾ ਪਿੰਡ ਹੈਗਾ, ਟੋਸਾ ਪਿੰਡ ਹੈਗਾ, ਉੱਥੇ। ਤੇ ਤੁਸੀਂ ਵੱਧ ਤੋਂ ਵੱਧ ਪੜ੍ਹੋ, ਆਓ ਸਾਡੇ ਇੱਥੇ। ਕਿਸੇ ਨੇ ਵਿਜ਼ਿਟ ਕਰਨਾ ਹੈ, ਵਿਜ਼ਿਟ ਦਾ ਪਲਾਨ ਕਰ ਸਕਦੇ ਹੋ ਆਪਣੇ ਪ੍ਰੋਫੈਸਰ ਸਾਹਿਬ ਨਾਲ, ਪਲੇਸਮੈਂਟ ਹੈਡ ਹੈਗੇ। Welcome you all. ਬਾਕੀ ਜਿਹੜੀ ਪ੍ਰਿੰਸੀਪਲ ਸਾਹਿਬ ਦੀ ਰਿਕੁਆਇਰਮੈਂਟ ਹੋਏਗੀ, ਉਹ ਅਸੀਂ ਸੀਐਸਆਰ ਅੰਡਰ ਕਰ
ਸ਼ੇਅਰ ਕਰੋ, ਬੱਚੇ ਨੇ ਖੁਸ਼ ਹੋਣਾ ਉਹਦੇ ਵਿੱਚ।
ਇੱਕ ਵਾਰੀ ਹਲਕੀ ਜਿਹੀ ਤਾੜੀ ਮਾਰੋ ਪਰਮਾਤਮਾ ਦੇ ਨਾਮ ਦੀ। ਬਹੁਤ ਹੀ ਸਤਿਕਾਰਯੋਗ ਟੋਪਾਨ ਤੋਂ ਸਤਿਕਾਰਯੋਗ ਹਰਦੀਪ ਜੀ, ਉਹਨਾਂ ਦੇ ਨਾਲ ਪੂਰੀ ਟੀਮ, ਸਮੂਹ ਸਟਾਫ ਅਤੇ ਪਿਆਰੇ ਬੱਚਿਓ, ਇਹ 25ਵਾਂ ਫੰਕਸ਼ਨ ਆਪਣਾ, ਯਾਦ ਆ ਤੁਹਾਨੂੰ? ਸਰਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਕੁਆਲਿਟੀ ਦੀ ਗੱਲ ਕੀਤੀ ਆ, ਪਲੇਸਮੈਂਟ ਦੀ ਗੱਲ ਕੀਤੀ ਆ, ਉਹਨਾਂ ਕੋਲ ਪਲਾਸਟਿਕ ਪ੍ਰੋਸੈਸ ਦੇ ਉੱਤੇ ਬੱਚੇ ਜਿਹੜੇ ਉਹ ਜ਼ਿਆਦਾ ਚਾਹੀਦੇ ਆ, ਉਹਨੇ ਉਹ ਗੱਲ ਕੀਤੀ ਹੈ। ਤੁਹਾਡੇ ਵਿਜ਼ਿਟ ਦੀ ਗੱਲ ਕੀਤੀ ਹੈ।
ਮੇਨ ਜਿਹੜਾ ਅੱਜ ਦਾ ਫੰਕਸ਼ਨ ਦਾ ਫੋਕਸ ਹੈ, ਉਹ ਹੈ ਸਾਡੇ ਵਿੱਚ ਪਹਿਲੀ ਵਾਰੀ ਇਹ ਕੰਪਨੀ ਆਈ ਹੈ ਟੋਪਾਨ, ਅਸੀਂ ਪਹਿਲਾਂ ਜੀ ਆਇਆਂ ਨੂੰ ਕਹਿੰਦੇ ਹਾਂ। ਇਹਨਾਂ ਦਾ ਇੱਕ ਡਿਮਾਂਡ ਆ ਕਿ ਅਸੀਂ ਇੱਥੇ ਪਲਾਸਟਿਕ ਦੀ ਇੱਕ ਟ੍ਰੇਡ ਚਲਾਈਏ। ਸਰ, ਤੁਹਾਡੇ ਨਾਲ ਉਹ ਗੱਲਬਾਤ ਹੋ ਗਈ ਆ। ਮੈਂ ਹੈੱਡਕੁਆਟਰ ਤੋਂ ਜਲਦੀ ਜਲਦੀ ਮਨਜ਼ੂਰੀ ਲੈ ਕੇ ਰਜਿੰਦਰ ਜੀ ਨਾਲ ਹੋਰ ਆਪਣੇ ਟੀਓ ਸਾਹਿਬਾਨ ਨਾਲ ਲੈ ਕੇ ਮੀਟਿੰਗ ਕਰਾਂਗੇ ਤੇ ਸਾਡੀ 100% ਨਹੀਂ, 110% ਕੋਸ਼ਿਸ਼ ਹੋਏਗੀ, ਕਿਉਂਕਿ ਇਹਨਾਂ ਨੂੰ ਬੱਚੇ ਜਿਹੜੇ ਹਿਮਾਚਲ ਤੋਂ ਲੈਣੇ ਪੈਂਦੇ, ਹੋਰ ਸਟੇਟਾਂ ਤੋਂ ਲੈਣੇ ਪੈਂਦੇ ਆ ਪਲਾਸਟਿਕ ਦੇ। ਆਪਾਂ ਇੱਥੇ ਉਹ ਟ੍ਰੇਡ ਚਲਾਵਾਂਗੇ, ਸਾਡੀ ਉਹ ਪੂਰੀ ਕੋਸ਼ਿਸ਼ ਹੋਏਗੀ। ਆਉਣ ਵਾਲੇ ਸਮੇਂ ਵਿੱਚ ਜਿੰਨਾ ਕੁ ਮੇਰੇ ਕੋਲ ਸਮਾਂ ਹੈਗਾ, ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚ ਵਿੱਚ ਆਪਾਂ ਪੂਰਾ ਕਰ ਲਈਏ। ਉਹਦੀਆਂ ਕੁਝ ਕੰਡੀਸ਼ਨ ਹੁੰਦੀਆਂ ਸਰਕਾਰੀ, ਅਫੀਲੀਏਸ਼ਨ ਦੇ ਚੱਕਰ ਹੁੰਦੇ ਆ, ਹੈੱਡਕੁਆਟਰ ਨੂੰ ਮਨਾਉਣਾ ਪੈਂਦਾ। ਕੰਪਨੀ ਨਾਲ ਬੈਠ ਕੇ ਆਪਾਂ ਹੈੱਡਕੁਆਟਰ ਨਾਲ ਮੀਟਿੰਗ ਕਰਾਂਗੇ, ਉਹ ਆਪਾਂ ਜਲਦੀ ਕਰ ਲਾਂਗੇ। ਦੂਸਰੀ ਸਮੇਂ 'ਚ ਆਪਾਂ ਕਰਨਾ, ਬੱਚਿਆਂ ਨਾਲ ਰੂਬਰੂ ਹੋਈਦਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਤੁਸੀਂ ਇਹ ਦਿਨ, ਇੱਕ ਵਾਰੀ ਜ਼ੋਰ ਦੀ ਤਾੜੀ ਮਾਰੋ ਸਾਰਿਆਂ ਨੂੰ। ਬਾਕੀ ਸਾਰਿਆਂ ਨੇ ਵੱਡੀ ਸਾਡੀ ਅਚੀਵਮੈਂਟ ਹੈ ਇਹ, ਇਹਨਾਂ ਦਾ ਆਸ਼ੀਰਵਾਦ ਆ ਸਾਡੇ ਤੇ। ਜਦੋਂ ਇਹਨਾਂ ਦੀਆਂ ਦਿੱਤੀਆਂ ਕੁਰਸੀਆਂ ਤੇ ਅਸੀਂ ਬੈਠਾਂਗੇ।